ਪੰਜਾਬ ਦੇ ਅੰਦਰ ਝੂਠ ਦੀ ਫੈਕਟਰੀ ਆਮ ਆਦਮੀ ਪਾਰਟੀ ਸਾਨੂੰ ਆਰਾਮ ਨਹੀਂ ਕਰਨ ਦਿੰਦੀ। ਕੱਲ ਆਮ ਆਦਮੀ ਪਾਰਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਸਾਡੇ ਸੂਬਾ ਪ੍ਰਧਾਨ ਜਾਖੜ ਸਾਹਿਬ ਨੇ ਕਿਹਾ ਕਿ ਮਾਨ ਸਾਹਿਬ ਨੇ, ਅਖਬਾਰਾਂ ਦੀ ਖਬਰਾਂ ਦੇ ਹਵਾਲੇ ਨਾਲ ਕਿਹਾ ਵੀ ਮਾਨ ਸਾਹਿਬ ਨੇ ਜਲੰਧਰ 'ਚ ਮਕਾਨ ਲੈ ਲਿਆ, ਤਾਂ ਉਹਨਾਂ ਨੇ ਕਿਹਾ, ਤੰਜ ਕੱਸਿਆ ਕਿ ਵੀ ਹੁਣ ਜਿਹੜਾ ਹੈਗਾ ਹੈ, ਇਹ ਦੋ ਸੈਕਟਰ ਵਾਲਾ ਮਕਾਨ ਵੀ ਖਾਲੀ ਹੋਣ ਜਾ ਰਿਹਾ। ਹੁਣ ਇਹਦੇ ਰਿਐਕਸ਼ਨ 'ਚ ਆਮ ਆਦਮੀ ਪਾਰਟੀ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਤੀ। ਜਿਹੜੇ ਉਹਨਾਂ ਨੇ ਪ੍ਰਸ਼ਨ ਚੁੱਕੇ, ਉਹਦੇ ਜਵਾਬ ਤਾਂ ਮੈਂ ਦਊਂਗਾ, ਪਰ ਉਸ ਤੋਂ ਪਹਿਲੇ ਇੱਕ ਪੰਜਾਬੀ ਦੀ ਪ੍ਰਸਿੱਧ ਅਖਾਣ ਹੈ, ਧੀਏ ਗੱਲ ਸੁਣ ਨੂੰਹ ਕੰਨ ਕਰ, ਧੀਏ ਗੱਲ ਸੁਣ ਨੂੰਹ ਕੰਨ ਕਰ, ਜਾਂ ਫਿਰ ਸੁਣਾਣਾ ਕਹਿਣਾ ਧੀ ਨੂੰ, ਸੁਣਾਣਾ ਨੂੰਹ ਨੂੰ। ਮੈਨੂੰ ਜਾਪਦਾ ਹੈ ਕਿ ਜਿਹੜੀ ਇਹ ਸੱਸਾਂ ਦਾ ਕੰਮ ਗੱਲ ਕਹਿਣ ਦਾ ਤਰੀਕਾ ਨਾ, ਇਹ ਸੱਸਾਂ ਜਿਹੜੀਆਂ ਹੈ ਆਪਣੇ ਨੂੰਹਾਂ ਨਾਲ ਆਡਾ ਲੈਣ ਦੀ ਥਾਂ ਜਿਹੜਾ ਹੈਗਾ ਉਹਨਾਂ ਨੂੰ ਕਿਤੇ ਨਾ ਕਿਤੇ ਗੱਲ ਕਨਵੇ ਕਰਦੀਆਂ ਤੇ ਧੀ ਨੂੰ ਕਹਿ ਕੇ ਨੂੰਹ ਨੂੰ ਵਾਰਨਿੰਗ ਦਿੰਦੀਆਂ। ਸੋ ਕੱਲ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਇਹ ਕੰਮ ਕੀਤਾ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਭਲੇ ਮਾਨਸੋ, ਕਹਿੰਦੇ ਕਿ ਵੀ BJP ਦਾ ਗ੍ਰਾਫ ਪੰਜਾਬ ਥੱਲੇ ਗਿਆ ਹੈ। ਕਹਿੰਦੇ ਜੀ BJP ਪੰਜਾਬ 'ਚ ਇੱਕ ਤਰ੍ਹਾਂ ਖਤਮ ਹੋ ਰਹੀ ਹੈ। ਉਹ ਡਾਟਾ ਤਾਂ ਚੱਕ ਲਓ, ਫਿਗਰਾਂ ਤਾਂ ਚੱਕ ਲਓ, ਡਾਟਾ ਫਿਗਰ ਤਾਂ ਕੁਝ ਹੋਰ ਬੋਲਦੇ ਨੇ। ਇਹਦਾ ਮਤਲਬ ਕਹਿਣਾ ਧੀ ਨੂੰ, ਸੁਣਾਉਣਾ ਨੂੰਹ ਨੂੰ। ਇਹ ਜਿਹੜਾ ਦਿੱਲੀ ਯੂਨਿਟ ਦੀ ਸਪਾਂਸਰਡ ਪ੍ਰੈਸ ਕਾਨਫਰੰਸ ਹੈ ਨਾ, ਇਹ ਚੰਡੀਗੜ੍ਹ ਜਿੰਨੀ ਪ੍ਰੈਸ ਕਾਨਫਰੰਸ ਹੁੰਦੀ ਹੈ ਆਮ ਆਦਮੀ ਪਾਰਟੀ ਹੈ, ਦਿੱਲੀ ਯੂਨਿਟ ਕੰਟਰੋਲ ਕਰਦਾ ਹੈ, ਨੈਸ਼ਨਲ ਯੂਨਿਟ ਕੰਟਰੋਲ ਕਰਦਾ ਹੈ। ਉਹਨਾਂ ਨੇ ਇੱਥੇ ਦੋ ਤਿੰਨ, ਇੱਕ ਕੁੜੀ ਹੈ, ਦੋ ਤਿੰਨ ਮੁੰਡੇ ਬਿਠਾ ਰੱਖੇ ਨੇ ਦਿੱਲੀਓਂ, ਉਹਨਾਂ ਨੂੰ ਤਨਖਾਹਾਂ ਮੋਟੀਆਂ ਮੋਟੀਆਂ ਇੱਥੋਂ ਮਿਲਦੀਆਂ ਸਰਕਾਰੀ ਖਾਤੇ 'ਚੋਂ, ਉਹ ਚਲਾਉਂਦੇ ਨੇ। ਹੁਣ ਕੋਈ ਇਹਨਾਂ ਨੂੰ ਪੁੱਛੇ ਵੀ ਤੁਸੀਂ ਜੇ ਕੁਐਸਚਨ ਮਾਰਕ ਚੁੱਕਤਾ ਪਰਫਾਰਮੈਂਸ ਦਾ, ਤੁਸੀਂ ਜਾਖੜ ਸਾਹਿਬ ਦੀ ਪਰਫਾਰਮੈਂਸ ਦਾ ਕੁਐਸਚਨ ਮਾਰਕ ਚੱਕ ਰਹੇ ਹੋ, ਜਾਖੜ ਸਾਹਿਬ ਤੋਂ ਅਸਤੀਫਾ ਮੰਗ ਰਹੇ ਹੋ, ਵਾਸਤਵਿਕਤਾ ਤਾਂ ਜਿਹੜਾ ਪਰਫਾਰਮੈਂਸ ਗਿਰੀ ਭਗਵੰਤ ਮਾਨ ਸਾਹਿਬ ਦੀ ਗਿਰੀ ਹੈ, ਵੋਟ ਸ਼ੇਅਰ ਤਾਂ ਆਮ ਆਦਮੀ ਪਾਰਟੀ ਦਾ ਗਿਰਿਆ। ਜੇ ਥੱਲੇ ਕੋਈ ਪਾਰਟੀ ਪੰਜਾਬ ਸਭ ਤੋਂ ਵੱਧ ਗਈ ਹੈ ਤਾਂ ਆਮ ਆਦਮੀ ਪਾਰਟੀ ਗਈ ਹੈ। ਤੇ ਮਤਲਬ ਜਾਖੜ ਸਾਹਿਬ ਦੇ ਰਾਹੀਂ ਜਿਹੜਾ ਹੈਗਾ ਆਪਣੀ ਬੇਟੀ ਜਾਖੜ ਸਾਹਿਬ ਨੂੰ ਸੁਣਾ ਕੇ ਨੂੰਹ ਜਿਹੜੀ ਹੈ ਭਗਵੰਤ ਮਾਨ ਉਸ ਤੋਂ ਅਸਤੀਫਾ ਮੰਗ ਰਹੇ। ਦੇਖੋ, ਮੈਂ ਸਿਲਸਿਲੇਵਾਰ ਜਿਹੜੀ ਕੱਲ੍ਹ ਉਹਨਾਂ ਦੀ ਪ੍ਰੈਸ ਕਾਨਫਰੰਸ ਹੈ ਉਹਦੇ ਪੁਆਇੰਟਸ ਪੜ੍ਹ ਕੇ ਆਪ ਜੀ ਨਾਲ ਗੱਲ ਸਾਂਝੀ ਕਰਨਾ ਚਾਹੂੰਗਾ। ਪੰਜਾਬੀ ਵੀਰ ਧਿਆਨ ਨਾਲ ਸੁਣਨ। ਕੱਲ੍ਹ ਉਹ ਕਹਿੰਦੇ ਜੀ ਸੁਨੀਲ ਜਾਖੜ ਜੀ ਨੇ ਚਾਰ ਜੂਨ ਕੇ ਨਤੀਜੋਂ ਸੇ ਕੁਛ ਨਹੀਂ ਸੀਖਾ। ਉਹ ਮੇਰੇ ਵੀਰੋ, ਸਿੱਖਣਾ ਤਾਂ ਭਗਵੰਤ ਮਾਨ ਸਾਹਿਬ ਸਿੱਖਣ, ਸਿੱਖਣਾ ਤਾਂ ਕੇਜਰੀਵਾਲ ਸਾਹਿਬ ਸਿੱਖਣ। ਕੇਜਰੀਵਾਲ ਸਾਹਿਬ ਨੇ ਕੈਂਪੇਨ ਚਲਾਈ ਸੀ ਨਾ ਜੇਲ੍ਹ ਤੋਂ ਬਾਹਰ ਆ ਕੇ, ਤਿਹਾੜ ਜੇਲ੍ਹ ਤੋਂ, ਸ਼ਰਾਬ ਘੁਟਾਲੇ ਦੇ ਅੰਦਰ ਬੰਦ ਕੇਜਰੀਵਾਲ ਜਿਹਨੂੰ ਜ਼ਮਾਨਤ ਨਹੀਂ ਮਿਲ ਰਹੀ, ਉਹਨੇ ਕੀ ਕਿਹਾ ਸੀਗਾ ਜਦ ਸਪੈਸ਼ਲ ਜ਼ਮਾਨਤ ਮਿਲੀ ਇਲੈਕਸ਼ਨ ਵਾਸਤੇ? ਉਹਨੇ ਕਿਹਾ ਕਿ इनको जवाब दे दो, आप वोट डालकर सारी सीटें जिताकर जवाब दे दो ताकि उनको पता लग जाए ਕੇਜਰੀਵਾਲ ਇਮਾਨਦਾਰ ਹੈ। ਜਿੱਥੇ ਦਾ ਮੁੱਖ ਮੰਤਰੀ ਹੈ ਉੱਥੇ ਤੈਨੂੰ ਇੱਕ ਸੀਟ ਨਹੀਂ ਆਈ ਦਿੱਲੀ ਦੀ।
ਪੰਜਾਬ ਦੇ ਅੰਦਰ ਵੀ ਤੇਰਾਂ ਵਿੱਚੋਂ ਸਿਰਫ ਤਿੰਨ ਸੀਟਾਂ ਆਈਆਂ। ਇਹਦਾ ਮਤਲਬ ਮੰਨ ਲਿਆ ਨਾ ਤੂੰ ਕਰਪਟ ਹੈ, ਮੰਨ ਲਿਆ ਨਾ ਕੇਜਰੀਵਾਲ ਕਰਪਟ ਹੈ। ਇਹਨਾਂ ਨਹੀਂ ਮਾਨ ਸਾਹਿਬ ਹਰ ਜਗ੍ਹਾ ਉਹ ਕੀ ਕੀ ਚੁਟਕਲੇ ਸੁਣਾਉਂਦੇ ਰਹਿੰਦੇ ਸੀਗੇ, ਕਹਾਣੀਆਂ ਸੁਣਾਉਂਦੇ ਰਹਿੰਦੇ ਸੀਗੇ। ਉਹ ਕਹਿ ਕਹਿ ਕੇ ਕਹਿ ਕਹਿ ਕੇ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਮਾਨ ਸਾਹਿਬ, ਤੁਸੀਂ ਆਪਣੇ ਕੰਮ ਤੇ ਵੋਟ ਮੰਗੀ ਸੀ, ਸਾਡੇ ਕੋਲ Video ਪਏ ਨੇ, ਤੁਹਾਡੇ ਰੋਡ ਸ਼ੋਜ਼ ਦੇ Video ਪਏ ਨੇ। ਬਾਰ-ਬਾਰ ਤੁਸੀਂ ਕਿਹਾ ਮੇਰੇ ਕੰਮ ਨੂੰ ਵੋਟ ਪੈ ਰਹੀ ਹੈ, ਮੈਂ ਆਮ ਆਦਮੀ ਪਾਰਟੀ ਹਾਂ, ਮੈਂ ਆਮ ਬੰਦਿਆਂ ਦਾ ਪ੍ਰਤੀਨਿਧੀ ਹਾਂ, ਉਹ ਖਾਸ ਆਦਮੀ ਹੈ। ਖੂਬ ਭੰਡੀ ਪ੍ਰਚਾਰ ਕੀਤਾ ਤੁਸੀਂ ਮਾਨ ਸਾਹਿਬ। ਤੇ ਰਿਜੈਕਟ ਕੌਣ ਹੋਇਆ? ਜੇ ਦੇਖਿਆ ਜਾਵੇ ਚਾਰ ਜੂਨ ਦੇ ਨਤੀਜਿਆਂ ਤੋਂ ਕਿਸੇ ਨੇ ਸਿੱਖਣਾ ਹੈ, ਜਿਹੜੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਪ੍ਰੈਸ ਕਾਨਫਰੰਸ ਕੀਤੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਸਿੱਖਣਾ ਤਾਂ ਤੁਸੀਂ ਸਿੱਖੋ, ਜਾਂ ਮਾਨ ਸਾਹਿਬ ਨੂੰ ਸਿਖਾਓ ਜਾਂ ਕੇਜਰੀਵਾਲ ਨੂੰ ਸਾਹਿਬ ਨੂੰ ਸਿਖਾਓ, ਸਾਨੂੰ ਨਾ ਸਿਖਾਓ। ਪੰਜਾਬੀਆਂ ਨੇ ਤਾਂ ਕਰਤਾ ਕੰਮ ਤੁਹਾਡਾ, ਪੰਜਾਬੀਆਂ ਨੇ ਤਾਂ ਤੇਰਾਂ ਜ਼ੀਰੋ ਜੇ ਡੰਡਾ ਹਟਾ ਕੇ ਤਿੰਨ ਕਰਤਾ, ਦਸ ਸੀਟਾਂ ਤੁਸੀਂ ਪਿੱਛੇ ਚਲੇ ਗਏ। ਵੈਸੇ ਪੰਜਾਬੀਆਂ ਨੇ ਤੁਹਾਨੂੰ ਜਵਾਬ ਜਵਾਬ ਦਿੱਤਾ। ਦੋ ਹਜ਼ਾਰ ਬਾਈ ਦੀ ਅਸੈਂਬਲੀ ਚੋਣਾਂ 'ਚ ਜੇ ਇਸ ਲੋਕ ਸਭਾ ਦਾ ਵਿਧਾਨ ਸਭਾ ਵਾਈਜ਼ ਰਿਜ਼ਲਟ ਕਰੀਏ, ਬਿਆਲੀ ਪਰਸੈਂਟ ਵੋਟ ਪਈ ਸੀ ਆਮ ਆਦਮੀ ਪਾਰਟੀ ਨੂੰ, ਤੇ ਇਸ ਚੋਣ 'ਚ ਕਿੰਨੀ ਪਈ ਹੈ? ਛੱਬੀ ਪਰਸੈਂਟ। ਤੇ ਫਿਰ ਆਈਨਾ ਕਿਹਨੇ ਦਿਖਾਇਆ ਲੋਕਾਂ ਨੇ, ਪੰਜਾਬੀਆਂ ਨੇ? ਆਮ ਆਦਮੀ ਪਾਰਟੀ ਨੂੰ। ਦੱਸਿਆ ਕਿਹਨੂੰ ਹੈ? ਭਗਵੰਤ ਮਾਨ ਜੀ ਨੂੰ। ਦੱਸਿਆ ਕਿਹਨੂੰ ਹੈ? ਕੇਜਰੀਵਾਲ ਜੀ ਨੂੰ। ਤੇ ਜਾਖੜ ਸਾਹਿਬ ਕੀ ਸਿੱਖਣ? ਸਿੱਖਣਾ ਤੁਸੀਂ ਸਿੱਖੋ। ਫਿਰ ਆਪ ਪ੍ਰਵਕਤਾ ਕਹਿੰਦੇ ਨੇ ਜੀ दो हज़ार उन्नीस में भाजपा के बाद दो सीटें थे, इस बार एक भी सीट नहीं आई, इसके लिए स्पष्ट रूप से जाखड़ साहब जिम्मेवार हैं, अपने पद से इस्तीफा दे दो। ਉਹ ਵੀਰ ਜੀ, ਅਸੀਂ ਕਿਉਂ ਅਸਤੀਫਾ ਦਈਏ? ਵੈਸੇ ਨਾ ਇੱਕ ਬੜੀ ਕਮਾਲ ਦੀ ਗੱਲ ਹੈ, ਇੱਕ ਚੰਗੀ ਰਵਾਇਤ ਪਾ ਰਹੀ ਹੈ ਆਮ ਆਦਮੀ ਪਾਰਟੀ, ਕਹਿੰਦੇ ਰਵਾਇਤ ਤੋਂ ਹਟ ਕੇ ਕੰਮ ਕਰਦੇ ਨੇ। ਰਿਜ਼ਾਈਨ ਮੰਗਿਆ ਜਾਂਦਾ ਹੈ ਉਹਨਾਂ ਤੋਂ ਜਿਹੜੇ ਸੱਤਾ ਚ ਹੁੰਦੇ ਨੇ, ਰਿਜ਼ਾਈਨ ਉਹਨਾਂ ਤੋਂ ਮੰਗਿਆ ਜਾਂਦਾ ਹੈ ਜਿਹੜੀ ਸੱਤਾਧਰ ਪਾਰਟੀ ਹੁੰਦੀ ਹੈ, ਜਿਹਦੇ ਕੋਲ ਆਪੋਜੀਸ਼ਨ ਦਾ ਸਟੇਟਸ ਵੀ ਨਹੀਂ ਹੈ ਪੰਜਾਬ 'ਚ, ਠੀਕ ਹੈ, ਉਹ ਤੋਂ ਤੁਸੀਂ ਕਹਿੰਦੇ ਪ੍ਰਧਾਨ ਨੂੰ ਕਹਿੰਦੇ ਅਸਤੀਫਾ ਦੇ ਦਿਓ। ਹੈ ਨਾ ਕਮਾਲ ਦੀ ਗੱਲ? ਉਹ ਵੀਰ, ਅਸਤੀਫਾ ਦੇਣਾ ਹੈ ਤੇ ਤੁਸੀਂ ਦਿਓ ਨਾ, ਦੇਣਾ ਤੇ ਤੁਹਾਡੇ ਮਾਨ ਸਾਹਿਬ ਦੇਣ, ਦੇਣਾ ਹੈ ਤੇ ਫਿਰ ਕੇਜਰੀਵਾਲ ਸਾਹਿਬ ਦੇ ਦੇਣ, ਜਿਹੜੇ ਕਦੇ ਨਹੀਂ ਦੇਣਗੇ। ਦੇਣਾ ਤਾਂ ਤੁਹਾਡੇ ਬੁੱਧ ਰਾਮ ਜੀ ਦੇਣ ਨਾ, ਐਕਟਿੰਗ ਪ੍ਰੈਜ਼ੀਡੈਂਟ, ਜਿਹੜੇ ਆਪਣੀ ਵਿਧਾਨ ਸਭਾ ਦੇ ਪਿੱਛੇ ਚੱਲ ਗਏ ਨੇ। ਜਾਖੜ ਸਾਹਿਬ ਤੋਂ ਕਾਹਨੂੰ ਮੰਗਦੇ ਹੋ? ਫਿਰ ਉਹਨਾਂ ਨੇ ਦੱਸਿਆ ਕਿ ਵੀ ਜੀ ਜਾਖੜ ਸਾਹਿਬ, ਉਹਨਾਂ ਪ੍ਰੈਸ ਨੋਟ ਤੋਂ ਲਾਈਨ ਪੜ੍ਹ ਰਹੇ ਹਾਂ, जाखड़ साहब को घेरा, उन्हें याद दिलाया कि उन्होंने हमेशा पंजाब और यहाँ के लोगों के वास्तविक मुद्दों पर अपने स्वार्थी एजेंडे को प्राथमिकता दी है। ਉਹ ਯਾਰ, ਇਹ ਤਾਂ ਗੱਲ ਨਾ ਆਮ ਆਦਮੀ ਪਾਰਟੀ ਛੋਟੀ ਸੋਚ ਦੇ ਕਰਕੇ ਹੈ। ਇਹ 'ਚ ਆਮ ਆਦਮੀ ਪਾਰਟੀ ਕੀ ਕਰਦੀ ਹੈ ਕਿ ਆਪਣੇ ਏਜੰਡਿਆਂ ਨੂੰ ਪੂਰਨ ਕਰਨ ਵਾਸਤੇ ਚੀਜ਼ਾਂ ਨੂੰ ਘੁਮਾ ਦਿੰਦੀ ਹੈ। ਸੱਚ ਇਹ ਹੈ ਕਿ ਜਾਖੜ ਸਾਹਿਬ ਨੇ ਕਿਹਾ ਸੀ ਮੈਨੂੰ ਪੰਜਾਬੀ ਹੋਣ ਤੇ ਮਾਣ ਹੈ, ਔਰ ਜਦ ਮੈਂ ਕਾਂਗਰਸ 'ਚ ਪੂਰੀ ਉਮਰ ਲਾ ਲਈ, ਮੈਨੂੰ ਆਖਰ 'ਚ ਜਾ ਕੇ ਸਮਝ ਆਇਆ ਕਿ ਉੱਥੇ ਪੰਜਾਬੀਆਂ 'ਚ ਵੀ ਹਿੰਦੂ ਸਿੱਖ ਦੀ ਗੱਲ ਕਰਦੇ ਨੇ। ਤੇ ਜਾਖੜ ਸਾਹਿਬ ਨੇ ਉਸ ਹਿੰਦੂ ਸਿੱਖ ਦਾ ਜਿਹੜਾ ਪਾਲਾ ਆਮ ਆਦਮੀ ਪਾਰਟੀ ਖੜਾ ਕਰਦੀ ਸੀ ਉਹਨੂੰ, ਸੌਰੀ, ਜਿਹੜੀ ਕਾਂਗਰਸ ਖੜਾ ਕਰਦੀ ਸੀ, ਉਹਦੇ ਖਿਲਾਫ ਜਿਹੜੀ ਆਪਣੀ ਗੱਲ ਰੱਖੀ ਸੀ।
ਦੇਖੋ, ਜਾਖੜ ਸਾਹਿਬ ਚਾਹੇ ਹਿੰਦੂ ਹੈ, ਸਿੱਖ ਹੈ, ਦੋਨਾਂ ਨੂੰ ਪੰਜਾਬੀ ਮੰਨਦੇ ਨੇ ਔਰ ਪੰਜਾਬੀਆਂ ਦਾ ਜਿਹੜਾ ਹੈਗਾ ਉਹ ਭਲਾ ਚਾਹੁੰਦੇ ਨੇ। ਤੇ ਜੇ ਤੁਸੀਂ, ਮੈਂ ਆਮ ਆਦਮੀ ਪਾਰਟੀ ਨੂੰ ਕਹਿਣਾ ਕਿ ਜੇ ਪੰਜਾਬ ਤੋਂ ਰਵਨੀਤ ਬਿੱਟੂ ਬਣ ਵੀ ਗਿਆ ਤਾਂ ਪੰਜਾਬੀ ਉਹ ਬਣਿਆ। ਟੈਨਸ਼ਨ ਨਾ ਲਓ, ਸੋਚ ਸਾਡੀ ਠੀਕ ਨਹੀਂ, ਸੋਚ ਸਾਡੀ ਠੀਕ ਹੈ, ਸੋਚ ਤੁਹਾਡੀ ਖਰਾਬ ਹੈ। ਆਪਣੀ ਸੋਚ ਨੂੰ ਠੀਕ ਕਰੋ। ਉਹ ਕਹਿੰਦੇ ਜੀ ਜਾਖੜ ਸਾਹਿਬ ਕੋ ਅਬੋਹਰ ਸੇ ਨਕਾਰ ਦਿਆ। ਉਹ ਭਲੇ ਮਾਨਸੋ, ਆਪਣਾ ਡਾਟਾ ਠੀਕ ਕਰ ਲਓ। ਉਹ ਪਿੱਛੇ ਇੱਕ ਕੁੜੀ, ਇਹ ਨਾਂ ਭੁੱਲ ਗਿਆ ਮੈਂ, ਆਮ ਆਦਮੀ ਪਾਰਟੀ ਦਾ, ਇੱਕੋ ਸੈਕਟਰੀਏਟ 'ਚ ਬਹਿੰਦਾ, ਕੀ ਨਾਮ ਹੈ, ਇਹ ਤੋਂ ਸ਼ੁਰੂ ਹੁੰਦਾ ਉਹਦਾ, ਅ ਤੋਂ। ਉਹ ਭਰਾਵਾ, ਡਾਟਾ ਤਾਂ ਠੀਕ ਦੇ ਲਿਆ ਕਰੋ। ਤੁਹਾਨੂੰ ਪਤਾ ਹੀ ਨਹੀਂ ਆਮ ਆਦਮੀ ਪਾਰਟੀ ਹੁਣ ਡਾਟੇ 'ਚ ਕਮਜ਼ੋਰ ਪੈ ਗਈ ਹੈ, ਜਾਂ ਫਿਰ ਤੁਸੀਂ ਹਿੱਲ ਗਏ ਹੋ, ਤੁਹਾਡਾ ਕੋਈ ਬੁਰਾ ਹਾਲ ਹੋ ਗਿਆ ਤੁਹਾਡਾ, ਤੁਸੀਂ ਬਿਆਲੀ ਪਰਸੈਂਟ ਤੋਂ ਛੱਬੀ ਪਰਸੈਂਟ ਤੇ ਆ ਗਏ ਹੋ, ਇਸ ਕਰਕੇ ਤੁਹਾਡਾ ਹੋਸ਼ੋਵਾਸ ਨਹੀਂ ਰਹਿ ਰਹੀ। ਜਾਖੜ ਸਾਹਿਬ ਦੀ ਜਿਹੜੀ ਜੱਦੀ, ਤੁਸੀਂ ਕਹਿ ਸਕਦੇ, ਜੱਦੀ ਦਾ ਮਤਲਬ ਜਿਹੜੇ ਉਹਦਾ ਪਰਿਵਾਰ ਚੋਣ ਚੋਣ ਲੜਦਾ ਆ ਰਿਹਾ ਹੈ ਅਬੋਹਰ, ਉੱਥੇ ਭਾਜਪਾ ਨੇ ਬੱਤੀ ਹਜ਼ਾਰ ਪੰਜ ਸੌ ਦੀ ਲੀਡ ਲਈ ਹੈ ਤੇ ਅਬੋਹਰ ਦੇ ਰਿਜ਼ਲਟ ਤੇ ਕਿਉਂ ਉਂਗਲੀ ਚੱਕਦੇ ਤੁਸੀਂ? ਫਿਰ ਕਹਿੰਦੇ ਜੀ ਭਾਜਪਾ ਨੂੰ ਲੋਗੋਂ ਨੇ ਖਾਰਿਜ ਕਰ ਦਿਆ, ਵਿਸ਼ੇਸ਼ ਰੂਪ ਸੇ ਪੰਜਾਬ ਕੇ ਲੋਗੋਂ ਨੇ। ਮੈਂ ਡਾਟਾ ਦੱਸ ਕੇ ਹਟਿਆ, ਬਿਆਲੀ ਤੋਂ ਛੱਬੀ ਪਰਸੈਂਟ ਤੁਸੀਂ ਆ ਗਏ। ਦਸ ਦੀ ਦਸ ਲੋਕ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ, ਤੇਰਾਂ ਦੀ ਤੇਰਾਂ ਲੋਕ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਗਿਰਿਆ, BJP ਦਾ ਬਾਰਾਂ ਲੋਕ ਸਭਾ 'ਚ ਵੋਟ ਸ਼ੇਅਰ ਵਧਿਆ। ਤੇ ਲੋਕਾਂ ਨੇ ਕਿਹਨੂੰ ਰਿਜੈਕਟ ਕੀਤਾ? ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ। ਤੁਹਾਡੇ ਅੱਠ ਮੰਤਰੀ ਹਾਰ ਗਏ, ਤੁਹਾਡੇ ਅੱਠ ਮੰਤਰੀ ਆਪਣੀ ਵਿਧਾਨ ਸਭਾ ਚੋਣ ਹਾਰ ਗਏ, ਚਾਰ ਤੁਹਾਡੇ ਕੈਂਡੀਡੇਟ ਸੀਗੇ ਉਹ ਹਾਰ ਗਏ, ਤਿੰਨ ਤੁਹਾਡੇ ਐਮਐਲਏ ਕੈਂਡੀਡੇਟ ਸੀ ਉਹ ਚੋਣ ਹਾਰ ਗਏ ਆਪਣੀ ਆਪਣੀ ਵਿਧਾਨ ਸਭਾ 'ਚ। ਬਾਨਵੇਂ ਵਿੱਚੋਂ, ਬਾਨਵੇਂ ਵਿੱਚੋਂ ਉਣਾਨਵੇਂ ਸੀਟਾਂ ਦੇ ਉੱਪਰ ਤੁਹਾਡੇ ਜਿਹੜੇ ਐਮਐਲਏ ਹੈ ਉਹ ਚੋਣ ਹਾਰ ਗਏ। ਲੈ ਦੱਸ, ਫਿਰ ਪੰਜਾਬ ਨੇ ਸਬਕ ਕਿਹਨੂੰ ਸਿਖਾਇਆ? ਪੰਜਾਬ ਨੇ ਸਬਕ ਤਾਂ ਆਮ ਆਦਮੀ ਪਾਰਟੀ ਨੂੰ ਸਿਖਾਇਆ ਨਾ, ਜਿਹੜੀ ਝੂਠ ਬੋਲਣ ਦੀ ਮਸ਼ੀਨ ਹੈ। ਝੂਠ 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 ਝੂਠ, ਚੁਟਕਲੇ ਚੁਟਕਲੇ ਚੁਟਕਲੇ, ਕਹਾਣੀਆਂ ਕਹਾਣੀਆਂ ਕਹਾਣੀਆਂ, ਉਸ ਆਮ ਆਦਮੀ ਪਾਰਟੀ ਨੂੰ ਸਿਖਾਇਆ ਉਹਨਾਂ ਨੇ, ਕੋਈ ਸਾਨੂੰ ਥੋੜ੍ਹੀ ਸਿਖਾਇਆ। ਫਿਰ ਉਹ ਕਹਿੰਦੇ ਨੇ ਜੀ ਭਾਰਤ ਮੇਂ ਖਾਰਿਜ ਕਰ ਦਿਆ। ਉਹ ਜਿਸ ਪੋਲੀਟੀਕਲ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ 'ਚ ਕੈਂਡੀਡੇਟ ਨਹੀਂ ਮਿਲੇ, ਮੇਰੇ ਕੋਲ ਸੂਚੀ ਗਲਤ ਹੋ ਸਕਦੀ ਹੈ, ਬਾਈ ਕੈਂਡੀਡੇਟ ਜਿਹੜੇ ਹੈ ਇਹਨਾਂ ਨੇ ਪੂਰੇ ਦੇਸ਼ 'ਚ ਖੜੇ ਕੀਤੇ ਨੇ, ਇੱਕ ਪੁਆਇੰਟ ਗਿਆਰਾਂ ਪਰਸੈਂਟ ਵੋਟ ਪਈ ਹੈ, ਤੇ ਸਾਨੂੰ ਕਿਸ ਸੁਣਾ ਰਹੇ ਹੋ? ਉਹ ਤੁਸੀਂ ਆਪਣੀ ਮੰਜੀ ਥੱਲੇ ਸੁੱਟਾ ਮਾਰੇ ਆਮ ਆਦਮੀ ਪਾਰਟੀ, ਸ਼ਰਾਬ ਘੁਟਾਲੇ ਵਾਲੀ ਆਮ ਆਦਮੀ ਪਾਰਟੀ ਮਾਰੇ। ਹੁਣ ਸ਼ਰਾਬ ਘੁਟਾਲੇ ਦੀ ਆਂਚ ਦਿੱਲੀ ਤੋਂ ਪੰਜਾਬ ਚ ਆਣੀ ਹੈ। ਜਿਹੜੇ ਆਪੋਜੀਸ਼ਨ ਲੀਡਰ ਨਾਤੇ ਹਰਪਾਲ ਚੀਮਾ ਜੀ ਬਾਰ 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 ਹਰ ਮੁੱਦੇ ਤੇ ਗੱਲ ਕਰਦੇ ਸੀਗੇ, ਉਹ ਹਰਪਾਲ ਚੀਮਾ ਜੀ ਦੇ ਉੱਪਰ ਆਣੀ ਹੈ, ਐਕਸਾਈਜ਼ ਸੈਕਸ਼ਨ ਉਹਨਾਂ ਕੋਲ ਹੈ, ਫਿਰ ਭਗਵੰਤ ਮਾਨ ਜੀ ਦੇ ਉੱਪਰ ਆਣੀ ਹੈ। ਇਹ ਸ਼ਰਾਬ ਘੁਟਾਲੇ ਵਾਲੀ ਪਾਰਟੀ ਜਿਹੜੀ ਹੈ, ਇਹ ਚਿੰਤਾ ਨਾ ਕਰੋ, ਹੁਣ ਤੁਹਾਡੇ ਦਿਨ ਥੋੜੇ ਰਹਿ ਗਏ ਨੇ। ਵੈਸੇ ਗੱਲ ਹੋਰ ਦੱਸਾਂ, ਇਹ ਆਮ ਆਦਮੀ ਪਾਰਟੀ ਬਾਰ-ਬਾਰ ਕਹਿੰਦੀ ਨਾ, ਹਮੇਂ ਲੋਕ ਸਮਰਥਨ ਕਰ ਰਹੇ ਹੈ, ਹਮੇਂ ਲੋਕ ਸਾਥ ਚੱਲ ਰਹੇ ਹੈ। ਇਹਨਾਂ ਪੁੱਛੋ ਕਿਹੜਾ ਵਿਧਾਨ ਸਭਾ ਚੋਣ ਜਿਹੜਾ ਪੰਜਾਬ ਤੋਂ ਦਿੱਲੀ ਤੋਂ ਬਾਹਰ ਜਾ ਕੇ ਜਿੱਤਿਆ ਹੈ? ਛੱਤੀਸਗੜ੍ਹ ਚੋਣਾਂ 'ਚ ਗਏ ਜ਼ੀਰੋ, ਹਰਿਆਣਾ 'ਚ ਜ਼ੀਰੋ, ਹਿਮਾਚਲ ਦੀ ਵਿਧਾਨ ਸਭਾ ਚੋਣਾਂ ਜ਼ੀਰੋ, ਝਾਰਖੰਡ ਦੀ ਵਿਧਾਨ ਸਭਾ ਦੀ ਚੋਣਾਂ ਜ਼ੀਰੋ, ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ, ਉੜੀਸਾ, ਰਾਜਸਥਾਨ, ਤੇਲੰਗਾਨਾ, ਉੱਤਰਾਖੰਡ, ਉੱਤਰ ਪ੍ਰਦੇਸ਼, ਉਹ ਲਿਸਟ ਖਤਮ ਨਹੀਂ ਹੁੰਦੀ। ਸਭ ਜਗ੍ਹਾ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਜਾਂ ਤਾਂ ਵਿਧਾਨ ਸਭਾ 'ਚ ਪੂਰੇ ਕੈਂਡੀਡੇਟ ਨਹੀਂ ਖੜੇ ਕੀਤੇ, ਜਿਹੜੇ ਕੀਤੇ ਜ਼ਮਾਨਤਾਂ ਜ਼ਬਤ ਹੋ ਗਈਆਂ। ਤੇ ਆਈਨਾ ਤਾਂ ਆਮ ਆਦਮੀ ਪਾਰਟੀ ਨੂੰ ਦਿਖਾ ਰਿਹਾ ਦੇਸ਼। ਸਾਨੂੰ ਨਾ ਕਹੋ, BJP ਨੂੰ ਨਾ ਕਹੋ, ਆਪਣੇ ਆਪ ਦੇਖੋ। ਫਿਰ ਉਹ ਕਹਿੰਦੇ ਜੀ, ਆਪ ਨੇਤਾ ਨੇ ਕਹਾ ਕਿ ਜਾਖੜ ਨੇ कभी पंजाब और यहाँ के लोगों की आवाज नहीं उठाई, वे कभी किसानों के लिए खड़े नहीं हुए। ਉਹ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸੂਬਾ ਪ੍ਰਧਾਨ ਜਾਖੜ ਸਾਹਿਬ ਕਿਸਾਨਾਂ ਵਾਸਤੇ ਖੜੇ ਨੇ, ਕਿਸਾਨਾਂ ਦੀ ਗੱਲ ਕਰਦੇ ਨੇ, ਸਪਸ਼ਟ ਕਰਦੇ ਨੇ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਜਨੀਤਿਕ ਹਿੱਤਾਂ ਨੂੰ ਪੂਰਨ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਕਾਂਗਰਸ ਦੇ, ਉਹਨਾਂ ਦੇ ਨਾਲ ਜਾਖੜ ਸਾਹਿਬ ਨਹੀਂ ਖੜੇ ਹੋ ਸਕਦੇ। ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਹੈ, ਬਾਰ-ਬਾਰ ਅਸੀਂ ਪੁੱਛਦੇ ਹਾਂ ਕਿ ਹਰਿਆਣਾ ਦੇ ਅੰਦਰ ਭਾਜਪਾ ਸਰਕਾਰ ਹੈ, ਚੌਦਾਂ ਫਸਲਾਂ ਤੇ ਐਮਐਸਪੀ ਦਿੰਦੀ ਹੈ, ਪੰਜਾਬ ਦੇ ਅੰਦਰ ਆਮ ਆਦਮੀ ਸਰਕਾਰ ਦੋ ਤੇ ਦਿੰਦੀ ਹੈ, ਮਾੜੀ ਕੌਣ ਹੋਗੀ? BJP. ਕਮਾਲ ਹੈ ਤੁਹਾਡੀ। ਪੰਜਾਬ ਦੇ ਅੰਦਰ ਇੱਕ ਸਬਜ਼ੀ ਦੇ ਉੱਪਰ ਹੀ ਭਗਵੰਤ ਮਾਨ ਐਮਐਸਪੀ ਨਹੀਂ ਦਿੰਦਾ, ਹਰਿਆਣਾ ਦੇ ਅੰਦਰ ਭਾਜਪਾ ਸਰਕਾਰ ਤੇਈ ਸਬਜ਼ੀਆਂ ਦੇ ਉੱਪਰ ਐਮਐਸਪੀ ਦਿੰਦੀ ਹੈ, ਮਾੜੀ ਭਾਜਪਾ ਸਰਕਾਰ ਹੋ ਗਈ ਜਾਂ ਭਾਜਪਾ ਹੋ ਗਈ? ਸੋ ਜਿਹੜੀ ਇਹ ਖੋਤੀ ਜਥੇਬੰਦੀ ਹੈ ਨਾ, ਕਿਸਾਨ ਜਥੇਬੰਦੀ, ਇਹਨਾਂ ਨਾਲ ਨਹੀਂ ਖੜੇ, ਕਿਸਾਨਾਂ ਨਾਲ ਤਾਂ ਜਾਖੜ ਸਾਹਿਬ ਚੰਗੀ ਤਰ੍ਹਾਂ ਖੜੇ ਨੇ। ਫਿਰ ਉਹ ਕਹਿੰਦੇ ਨੇ ਜੀ, ਬੜੀ ਹਾਸੋਹੀਣੀ ਗੱਲ ਹੈ ਜੀ, ਕਿ ਬਿੱਟੂ ਸਾਹਿਬ ਮੰਤਰੀ ਬਣ ਗਏ, ਜਾਖੜ ਸਾਹਿਬ ਇਹ ਆਪਕੋ ਚੇਤਾਵਨੀ ਹੈ, ਕੋਈ ਆਪਕੀ ਜਗ੍ਹਾ ਲੈ ਰਹਾ ਹੈ। ਉਹ ਵੀਰ, ਇਹ BJP ਹੈ, ਇਹ ਭਾਰਤੀ ਜਨਤਾ ਪਾਰਟੀ ਹੈ, ਇਸ 'ਚ ਜਿਹੜੀ ਨਾ ਕਲੈਕਟਿਵ ਲੀਡਰਸ਼ਿਪ ਦੀ ਥਾਂ ਹੈ। ਜੇ ਬਿੱਟੂ ਬਿੱਟੂ ਜੀ ਮੰਤਰੀ ਬਣੇ ਵੀ ਹੈ ਨਾ, ਤੇ ਬਿੱਟੂ ਜੀ ਦੇ ਮੰਤਰੀ ਬਣਨ ਦੇ ਪਿੱਛੇ ਨਾ ਕਿਤੇ ਨਾ ਕਿਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦੀ ਵੀ ਸਹਿਮਤੀ ਹੈ। BJP ਦੇ ਅੰਦਰ ਬੜਾ ਅੱਛਾ ਸਿਸਟਮ ਹੈ। ਸਾਡੀ ਨੈਸ਼ਨਲ ਲੀਡਰਸ਼ਿਪ ਸੂਬੇ ਦੇ ਅੰਦਰ ਕੋਈ ਵੀ ਨਿਰਣੇ ਲੈਣਾ, ਕਿਸੇ ਵੀ ਸੂਬੇ 'ਚ ਲੈਣਾ, ਸੂਬਾ ਪ੍ਰਧਾਨ ਨਾਲ ਗੱਲਬਾਤ ਜ਼ਰੂਰ ਕਰਦੇ ਨੇ। ਸੋ ਮੇਰੀ ਬੇਨਤੀ ਹੈ, ਆਮ ਆਦਮੀ ਪਾਰਟੀ ਨੂੰ ਬੇਨਤੀ ਹੈ ਕਿ ਉਹ ਆਪਣੀ ਮੰਜੀ ਥੱਲੇ ਸੋਟਾ ਮਾਰੇ। ਆਮ ਆਦਮੀ ਪਾਰਟੀ ਨੂੰ ਬੇਨਤੀ ਹੈ ਕਿ ਜਿਹੜਾ ਨਾ ਕਹਿਣਾ ਧੀ ਨੂੰ ਸੁਣਾਣਾ ਨੂੰਹ ਨੂੰ, ਇਹ ਕੰਮ ਬੰਦ ਕਰੇ। ਔਰ ਜੇ ਕੋਈ ਸਪਸ਼ਟ ਮੈਸੇਜ ਹੈ, ਕੋਈ ਸਪਸ਼ਟ ਸੰਦੇਸ਼ ਹੈ ਆਮ ਆਦਮੀ ਪਾਰਟੀ ਦਾ, ਤੇ ਉਹ ਭਗਵੰਤ ਮਾਨ ਸਾਹਿਬ ਵਾਸਤੇ ਹੈ ਕਿ ਮਾਨ ਸਾਹਿਬ, ਤੁਹਾਡੀ ਪੰਜਾਬ 'ਚ ਲੀਡਰਸ਼ਿਪ ਫੇਲ ਹੋ ਗਈ ਹੈ, ਤੁਹਾਡਾ ਵੋਟ ਪਰਸੈਂਟੇਜ ਬੁਰੀ ਤਰ੍ਹਾਂ ਗਿਰ ਗਿਆ ਹੈ, ਤੇਰਾਂ ਦੀ ਤੇਰਾਂ ਲੋਕ ਸਭਾ ਤੁਹਾਡਾ ਵੋਟ ਪਰਸੈਂਟ ਥੱਲੇ ਗਿਆ ਹੈ, ਤੁਹਾਡੇ ਉਣੰਜਾ ਐਮਐਲਏ ਚੋਣ ਜਿਹੜੇ ਹੈ ਉਹ ਹਾਰ ਗਏ ਨੇ ਆਪਣੇ ਆਪਣੇ ਵਿਧਾਨ ਸਭਾ ਦੇ ਅੰਦਰ, ਤੁਹਾਡੇ ਮਿਨਿਸਟਰ ਅੱਠ ਆਪਣੇ ਇਲਾਕਿਆਂ ਦੇ ਚੋਣ ਹਾਰ ਗਏ ਨੇ। ਸੋ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ, ਦਿੱਲੀ ਦੀ ਸਪਾਂਸਰਡ ਪ੍ਰੈਸ ਕਾਨਫਰੰਸ ਕਰਕੇ, ਦਿੱਲੀ ਦੇ ਬੰਦੇ ਜਿਹੜੇ ਪੰਜਾਬ 'ਚ ਨਿਯੁਕਤ ਕੀਤੇ ਮੀਡੀਆ ਹੈਂਡਲ ਕਰਨ ਵਾਸਤੇ, ਉਹਨਾਂ ਦੇ ਇਸ਼ਾਰੇ ਕੀਤੇ ਪ੍ਰੈਸ ਕਾਨਫਰੰਸ, ਸੰਦੇਸ਼ 'ਚ ਹੈ ਉਹ ਮਾਨ ਸਾਹਿਬ ਵਾਸਤੇ ਹੈ ਕਿ ਭਗਵੰਤ ਮਾਨ ਸਾਹਿਬ ਅਸਤੀਫਾ ਦੇ ਦਿਓ। ਬਹੁਤ ਬਹੁਤ ਧੰਨਵਾਦ।